ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਮੂਹ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਆਪ ਸਾਰੇ ਸੱਜਣਾਂ ਦਾ, ਮਿੱਤਰਾਂ ਦਾ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨਾਲ ਜੁੜਨ ਦਾ ਯਤਨ ਕਰ ਰਹੇ ਹੋ। ਸੱਚ ਕੀ ਹੈ ਤੇ ਝੂਠ ਕੀ ਹੈ, ਕੌਮ, ਸਿੱਖ ਕੌਮ ਜਿਹੜੀ ਹੈ, ਉਸ ਨੂੰ ਜਿਸ ਪਾਸੇ ਲਿਜਾਇਆ ਗਿਆ, ਉਹਦੇ ਵਿੱਚ ਆਪਾਂ ਸੱਚ ਝੂਠ ਲੱਭਣ ਦਾ ਯਤਨ ਕਰ ਰਹੇ ਹਾਂ। ਇਹ ਕੌਮ ਕਿੱਧਰ ਨੂੰ ਚਲੇ ਗਈ? ਕੀ ਸਿੱਖ ਕੌਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਣਾਈ ਲਛਮਣ ਰੇਖਾ ਨੂੰ ਟੱਪ ਗਈ ਹੈ? ਇਹ ਕਿਵੇਂ ਟੱਪੀ ਹੈ? ਕਿਸ ਨੇ ਟਪਾਇਆ? ਕਿਵੇਂ ਦੂਰ ਚਲੀ ਗਈ? ਸੋ ਇਸ ਦਾ ਪਹਿਲਾ ਭਾਗ ਆਪਾਂ ਵਿਚਾਰਿਆ ਸੀ, ਸਿੱਖ ਰਹਤ ਮਰਯਾਦਾ ਦੇ ਵਿਚਾਰਨਯੋਗ ਪਹਿਲੂ। ਇਹ ਦੂਸਰਾ ਭਾਗ ਹੈ। ਤੇ ਜਦੋਂ ਜਿਹੜਾ ਖਰੜਾ ਬਣ ਰਿਹਾ ਸੀ, ਸੰਨ 1931 ਤੋਂ ਸ਼ੁਰੂ ਹੋ ਕੇ 1945 ਤੱਕ 14 ਸਾਲ, ਜਦੋਂ 14 ਸਾਲ ਕੁੱਟਿਆ ਇਸ ਖਰੜੇ ਨੂੰ ਤਾਂ ਖਰੜਾ ਰੋ ਪਿਆ, ਖਰੜਾ ਰੋ ਪਿਆ, 14 ਸਾਲ ਕੁੱਟਿਆ। ਤੇ ਮਹਿਜ਼ ਇੱਕ 32 ਪੰਨੇ ਦੀ ਸਿੱਖ ਰਹਿਤ ਮਰਯਾਦਾ, ਜਿਹਦੇ ਵਿੱਚ 24 ਪੰਨੇ ਦਾ ਜਿਹੜਾ ਡਾਕੂਮੈਂਟ ਹੈ ਉਹ ਹੈ, ਬਾਕੀ 8 ਪੰਨੇ ਜਾਣਕਾਰੀ ਵਾਲੇ ਹਨ। ਸੋ ਇਹ 32 ਪੰਨੇ ਵਾਲੇ ਨੂੰ 14 ਸਾਲ ਲੱਗੇ, 14 ਸਾਲ ਇਸ ਨੂੰ ਮਧੋਲਿਆ, ਕੁੱਟਿਆ ਗਿਆ ਤੇ ਖਰੜਾ ਰੋ ਪਿਆ। ਰੋ ਕਿਉਂ ਪਿਆ? ਕਿਉਂਕਿ ਖਰੜੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਤੋੜ ਦਿੱਤਾ ਗਿਆ ਤੇ ਇਹਦੇ ਨਾਲ ਹੀ ਸਿੱਖ ਕੌਮ ਜਿਹੜੀ ਹੈ ਉਹਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਕੱਢ ਦਿੱਤਾ ਗਿਆ। ਲਛਮਣ ਰੇਖਾ ਸਿੱਖ ਕੌਮ ਨੂੰ ਕ੍ਰਾਸ ਕਰਾ ਦਿੱਤੀ ਗਈ। ਇਸ ਕਰਕੇ ਖਰੜਾ ਜਿਹੜਾ ਨਿਰਾਸ਼ ਹੋ ਗਿਆ, ਰੋ ਪਿਆ, ਕਿਉਂਕਿ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨਾਲੋਂ ਤੋੜ ਦਿੱਤਾ ਗਿਆ। ਸੋ ਆਪਾਂ ਵਿਚਾਰ ਕਰਦੇ ਹਾਂ ਕੀ ਕੀ ਹੋਇਆ। ਇਹ ਜੋ ਸਿੱਖ ਰਹਿਤ ਮਰਯਾਦਾ ਬਣੀ ਆ, ਇਹ ਖਰੜੇ ਉੱਪਰ ਕੀ ਕੀ ਵਾਪਰਿਆ, ਜਿਸ ਤੋਂ ਬਾਅਦ ਡਾਕੂਮੈਂਟ ਬਣਿਆ, ਤੇ ਉਹਦੇ ਵਾਸਤੇ ਆਪਾਂ ਦੂਸਰਾ ਭਾਗ ਇਸ ਦਾ, ਉਹਦੇ ਬਾਰੇ ਵਿਚਾਰ ਕਰਦੇ ਹਾਂ।
ਰਹਤ ਮਰਯਾਦਾ ਦੇ ਸੰਨ 1931 ਤੋਂ ਸੰਨ 1945 ਤੱਕ ਬਣਨ ਸਮੇਂ ਕੀ ਕੀ ਹੋਇਆ, ਕੀ ਕੀ ਵਾਪਰਿਆ ਇਸ ਖਰੜੇ ਨਾਲ। ਸੂੜਾ ਭਾਗ ਲੈਂਦੇ ਹਾਂ। 25 ਮੈਂਬਰਾਂ ਦੀ ਸਬ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਨੇ ਬਣਾਇਆ ਅਤੇ ਕਿਸੇ ਪੰਥ ਜਾਂ ਸ਼੍ਰੀ ਅਕਾਲ ਤਖਤ ਜਾਂ ਅਕਾਲ ਬੁੰਗੇ ਨੇ ਨਹੀਂ ਬਣਾਇਆ। ਜਿਹੜੀ 25 ਮੈਂਬਰੀ ਕਮੇਟੀ, ਸਬ ਕਮੇਟੀ ਬਣਾਈ ਸੀ ਇਸ ਖਰੜੇ ਨੂੰ ਤਿਆਰ ਕਰਨ ਵਾਸਤੇ, ਇਹ ਕਿਸੇ ਪੰਥ ਨੇ ਨਹੀਂ। ਪੰਥ ਦਾ ਮਤਲਬ ਸਮੁੱਚੇ ਸੰਸਾਰ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਨਹੀਂ ਸ਼ਾਮਲ ਕੀਤਾ ਗਿਆ ਇੱਥੇ। ਇਸ ਕਰਕੇ ਇਹਨੂੰ ਸਮੁੱਚੇ ਪੰਥ ਨੇ ਬਣਾਇਆ ਨਹੀਂ ਕਹਿ ਸਕਦੇ। ਇਹ ਸ਼੍ਰੋਮਣੀ ਕਮੇਟੀ ਨੇ ਜਿਹੜੀ ਸਬ ਕਮੇਟੀ ਬਣਾਈ ਸੀ, ਇਹ ਉਹਨੇ ਬਣਾਇਆ, ਤਿਆਰ ਕੀਤਾ ਤੇ ਸ਼੍ਰੋਮਣੀ ਕਮੇਟੀ ਹੀ ਆਪਣੇ ਆਪ ਨੂੰ ਪੰਥ ਸਮਝਦੀ ਪਈ ਹੈ। ਐੜਾ ਭਾਗ, ਸਬ ਕਮੇਟੀ ਵੱਲੋਂ ਅਕਾਲ ਬੁੰਗੇ ਉੱਤੇ ਕੀਤੇ ਚਾਰ ਸਮਾਗਮਾਂ 4 ਤੇ 5 ਅਕਤੂਬਰ 1931, 3 ਅਤੇ 31 ਜਨਵਰੀ 1932, ਇਹ ਚਾਰ ਬੈਠਕਾਂ ਜਾਂ ਚਾਰ ਸਮਾਗਮ ਕੀਤੇ ਗਏ ਵਿਚਾਰ ਕਰਨ ਵਾਸਤੇ ਵੀ ਖਰੜਾ ਕਿੱਦਾਂ ਦਾ ਬਣੇ, ਵਿੱਚ ਸਿੱਖ ਰਹਿਤ ਮਰਯਾਦਾ ਖਰੜਾ ਤਿਆਰ ਕਰਕੇ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤਾ ਗਿਆ। ਇਹਨਾਂ ਚਾਰ ਮੀਟਿੰਗਾਂ ਵਿੱਚ ਖਰੜਾ ਤਿਆਰ ਹੋ ਗਿਆ ਅਤੇ ਕਮੇਟੀ ਨੇ ਸੌਂਪ ਦਿੱਤਾ ਸ਼੍ਰੋਮਣੀ ਕਮੇਟੀ ਨੂੰ। ਜਿਵੇਂ ਸਿੱਖ ਰਹਿਤ ਮਰਯਾਦਾ ਦੇ ਪੰਨਾ 4 ਉੱਤੇ ਲਿਖਿਆ ਹੈ, ਇਹ ਖਰੜਾ ਇਸ ਰੌ ਰੀਤੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੀ ਸੇਵਾ ਵਿੱਚ ਪੇਸ਼ ਕੀਤਾ ਜਾਂਦਾ ਹੈ। ਆਸ਼ਾ ਹੈ ਆਪ ਇਸ ਖਰੜੇ ਨੂੰ ਪੰਥ ਦੀ ਰਾਏ ਲੈਣ ਲਈ ਛਪਾ ਕੇ ਪ੍ਰਕਾਸ਼ਿਤ ਕਰੋਗੇ ਅਤੇ ਰਾਵਾਂ ਆਉਣ ਤੇ ਸ਼੍ਰੋਮਣੀ ਕਮੇਟੀ ਦੇ ਇਜਲਾਸ ਵਿੱਚ ਅੰਤਮ ਪ੍ਰਵਾਨਗੀ ਲਈ ਪੇਸ਼ ਕਰੋਗੇ। ਖਰੜਾ ਬਣਾਉਣ ਵਾਲੇ ਇਹ 14 ਮੈਂਬਰ ਸਨ: ਅਕਾਲੀ ਕੌਰ ਸਿੰਘ, ਗਿਆਨੀ ਸ਼ੇਰ ਸਿੰਘ, ਸੰਤ ਮਾਨ ਸਿੰਘ ਨਿਰਮਲੇ, ਪ੍ਰੋਫੈਸਰ ਗੰਗਾ ਸਿੰਘ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਕੇਸਗੜ੍ਹ ਸਾਹਿਬ, ਗਿਆਨੀ ਹੀਰਾ ਸਿੰਘ ਦਰਦ, ਭਾਈ ਲਾਭ ਸਿੰਘ, ਗਿਆਨੀ ਠਾਕੁਰ ਸਿੰਘ, ਸੰਤ ਅਮੀਰ ਸਿੰਘ, ਬਾਬਾ ਹਰਕ੍ਰਿਸ਼ਨ ਸਿੰਘ ਐਮਏ, ਜਥੇਦਾਰ ਤੇਜਾ ਸਿੰਘ, ਭਾਈ ਤਰਲੋਚਨ ਸਿੰਘ ਅਤੇ ਕਨਵੀਨਰ ਪ੍ਰੋਫੈਸਰ ਤੇਜਾ ਸਿੰਘ। ਇਹ ਸੀ 14 ਸੱਜਣ ਜਿਨ੍ਹਾਂ ਨੇ ਇਹ ਖਰੜਾ ਬਣਾ ਕੇ, ਚਾਰ ਸਮਾਗਮ ਕਰਕੇ ਖਰੜਾ ਬਣਾ ਕੇ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤਾ। ਹੁਣ ਕੀ ਵਾਪਰਿਆ ਇਸ ਨਾਲ? ਈੜੀ ਭਾਗ, ਸਬ ਕਮੇਟੀ ਦੇ 11 ਮੈਂਬਰ ਵਿਚਾਰ ਚਰਚਾ ਛੱਡ ਗਏ। ਈੜੀ ਭਾਗ ਵਿੱਚ ਆਪਾਂ ਦੇਖਦੇ ਹਾਂ ਕਿ 25 ਮੈਂਬਰ ਵਿੱਚੋਂ 11 ਮੈਂਬਰ ਵਿਚਾਰ ਚਰਚਾ ਛੱਡ ਗਏ। ਕੀਤੇ ਚਾਰ ਸਮਾਗਮ ਵਿੱਚ ਸ਼੍ਰੋਮਣੀ ਕਮੇਟੀ ਦੇ ਕੇਵਲ 14 ਮੈਂਬਰ ਹੀ ਭਾਗ ਲੈਂਦੇ ਰਹੇ ਅਤੇ 11 ਮੈਂਬਰ ਕਦੇ ਵੀ ਵਿਚਾਰਾਂ ਵਿੱਚ ਸ਼ਾਮਲ ਨਹੀਂ ਹੋਏ। ਸ਼੍ਰੋਮਣੀ ਕਮੇਟੀ ਵੱਲੋਂ ਚੁਣੇ ਪੰਥ ਜਾਣੀ ਸਬ ਕਮੇਟੀ ਵਿੱਚ ਪਹਿਲਾਂ ਹੀ ਫੁੱਟ ਪੈ ਗਈ। ਸਪਸ਼ਟ ਹੈ ਕਿ 14 ਮੈਂਬਰਾਂ ਨੇ ਮੁੱਢਲਾ ਖਰੜਾ ਤਿਆਰ ਕੀਤਾ ਸੀ। ਛੱਡ ਜਾਣ ਵਾਲੇ ਅਜਿਹੇ ਮੈਂਬਰ ਹੇਠ ਲਿਖੇ ਸਨ ਜਿਹੜੇ ਛੱਡ ਗਏ: ਭਾਈ ਬੁੱਧ ਸਿੰਘ, ਸੰਤ ਸੰਗਤ ਸਿੰਘ ਕਮਾਲੀਆ, ਭਾਈ ਕਾਹਨ ਸਿੰਘ ਨਾਭਾ, ਇਹ ਵੀ ਛੱਡ ਗਏ। ਸੰਤ ਗੁਲਾਬ ਸਿੰਘ ਘੋਲੀਆਂ ਛੱਡ ਗਏ। ਭਾਈ ਹਜ਼ੂਰਾ ਸਿੰਘ ਹਜ਼ੂਰ ਸਾਹਿਬ ਵਾਲੇ ਛੱਡ ਗਏ। ਪੰਡਿਤ ਬਸੰਤ ਸਿੰਘ ਪਟਿਆਲਾ, ਇਹ ਵੀ ਛੱਡ ਗਏ। ਭਾਈ ਵੀਰ ਸਿੰਘ ਅੰਮ੍ਰਿਤਸਰ ਵਾਲੇ ਛੱਡ ਗਏ। ਪੰਡਿਤ ਕਰਤਾਰ ਸਿੰਘ ਦਾਖਾ, ਇਹ ਵੀ ਛੱਡ ਗਏ। ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ, ਇਹ ਵੀ ਛੱਡ ਗਏ। ਪ੍ਰੋਫੈਸਰ ਜੋਧ ਸਿੰਘ ਛੱਡ ਗਏ ਤੇ ਭਾਈ ਰਣਧੀਰ ਸਿੰਘ ਅਖੰਡ ਕੀਰਤਨ ਵਾਲੇ, ਇਹ ਵੀ ਛੱਡ ਗਏ।
ਲਓ, ਸੱਸੇ ਭਾਗ ਵੱਲ ਆਉਂਦੇ ਹਾਂ। ਸਬ ਕਮੇਟੀ ਤੋਂ ਬਾਹਰਲੇ ਮੈਂਬਰਾਂ ਦਾ ਦਖਲ। ਸਬ ਕਮੇਟੀ ਤੋਂ ਬਾਹਰੋਂ ਚਾਰ ਸਮਾਗਮਾਂ ਵਿੱਚ ਕਦੀ-ਕਦੀ ਦਰਸ਼ਨ ਦੇਣ ਵਾਲਿਆਂ ਵਿੱਚੋਂ ਚਾਰ ਨਾਂ ਇਹ ਸਨ। ਇਹ ਸਬ ਕਮੇਟੀ ਵਿੱਚ ਨਹੀਂ ਸਨ, ਪਰ ਇਹ ਦਖਲ ਦਿੰਦੇ ਰਹੇ। ਉਹਨਾਂ ਵਿੱਚ ਸਨ ਸਰਦਾਰ ਧਰਮ ਅਨੰਤ ਸਿੰਘ, ਭਾਗ ਸਿੰਘ ਵਕੀਲ, ਵਸਾਵਾ ਸਿੰਘ ਸਕੱਤਰ ਸ਼੍ਰੋਮਣੀ ਕਮੇਟੀ ਅਤੇ ਮਾਸਟਰ ਤਾਰਾ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਇਹ ਕਿਵੇਂ ਆਉਂਦੇ ਰਹੇ? ਇਹਨਾਂ ਨੂੰ ਕਿਹਨੇ ਭੇਜਿਆ? ਸ਼੍ਰੋਮਣੀ ਕਮੇਟੀ ਨੇ ਭੇਜਿਆ ਕਿ ਆਪਣਾ ਦਖਲ ਵਿੱਚ ਦਿਓ ਜਾਂ ਕੁਛ ਕਰੋ? ਇਹ ਬੜੀ ਭੇਦ ਵਾਲੀ ਗੱਲ ਹੈ। ਇਹ ਕਮੇਟੀ ਵਿੱਚ ਨਹੀਂ ਸਨ, ਪਰ ਇਹ ਬਾਹਰੋਂ ਆ ਕੇ ਸਮਾਗਮਾਂ ਵਿੱਚ ਇਹ ਸ਼ਾਮਲ ਹੁੰਦੇ ਰਹੇ। ਸਪਸ਼ਟ ਹੈ ਕਿ ਇਹਨਾਂ ਪ੍ਰਭਾਵਸ਼ਾਲੀ ਸੱਜਣਾਂ ਨੇ ਵੀ ਵਿਚਾਰਾਂ ਵਿੱਚ ਆਪਣਾ ਪ੍ਰਭਾਵ ਜ਼ਰੂਰ ਪਾਇਆ ਹੋਵੇਗਾ, ਜੋ ਸਬ ਕਮੇਟੀ ਦੇ ਮੈਂਬਰਾਂ ਨੇ ਵੀ ਪ੍ਰਵਾਨ ਕੀਤਾ ਹੋਵੇਗਾ। ਇਹ ਨਹੀਂ ਪਤਾ ਕਿ ਇਹ ਮੈਂਬਰ ਸ਼੍ਰੋਮਣੀ ਕਮੇਟੀ ਨੇ ਆਪ ਆਪਣਾ ਪ੍ਰਭਾਵ ਪਾਉਣ ਲਈ ਭੇਜੇ ਸਨ ਜਾਂ ਇਹ ਆਪ ਹੀ ਗਏ ਸਨ। ਆਪ ਤਾਂ ਨਹੀਂ ਜਾ ਸਕਦੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਅੰਡਰ ਸਾਰਾ ਕੁਝ ਕੰਮ ਹੋ ਰਿਹਾ, ਸ਼੍ਰੋਮਣੀ ਕਮੇਟੀ ਦੀ ਸਲਾਹ ਨਾਲ ਹੀ ਗਏ ਹੋ ਸਕਦੇ ਆ। ਹਾਹਾ ਭਾਗ। ਲਓ ਜੀ, ਮੁੱਢਲਾ ਖਰੜਾ ਸ਼੍ਰੋਮਣੀ ਕਮੇਟੀ ਵੱਲੋਂ ਇੱਕਦਮ ਰਿਜੈਕਟ ਕਰਤਾ ਗਿਆ, ਅਪਰਵਾਨ। ਤੇ ਜਿਹੜਾ 4 ਅਕਤੂਬਰ 1931 ਤੋਂ 31 ਜਨਵਰੀ 1932 ਤੱਕ ਬਣਾਏ ਖਰੜੇ ਨੂੰ ਸ਼੍ਰੋਮਣੀ ਕਮੇਟੀ ਨੇ ਪੜ੍ਹ ਕੇ ਮਹਿਸੂਸ ਕੀਤਾ ਕਿ ਇਹ ਅਖੌਤੀ ਪੰਥ ਨੇ ਠੀਕ ਨਹੀਂ ਬਣਾਇਆ। ਇਹ ਸ਼੍ਰੋਮਣੀ ਕਮੇਟੀ ਦਾ ਬਣਾਇਆ ਪੰਥ ਸੀ, ਜਿਹੜਾ 14 ਮੈਂਬਰੀ ਕਮੇਟੀ ਜਿਹਨੇ ਬਣਾਇਆ, ਉਹਨੂੰ ਇਹ ਪੰਥ ਕਹਿੰਦੇ ਆ। ਲੋਕ ਵੀ ਇਸ ਨੂੰ ਪੰਥ ਆਖ ਰਹੇ ਵੀ ਪੰਥ ਨੇ ਬਣਾਇਆ। ਇਹ 14 ਮੈਂਬਰ ਕੋਈ ਪੰਥ ਨਹੀਂ ਹੈ ਜਿਨ੍ਹਾਂ ਨੇ ਬਣਾਇਆ ਸੀ। ਤੇ ਸ਼੍ਰੋਮਣੀ ਕਮੇਟੀ ਨੇ ਕਿਹਾ ਵੀ ਇਹ ਠੀਕ ਨਹੀਂ ਬਣਾਇਆ, ਇਸ ਲਈ ਇਸ ਨੂੰ ਇਨ ਬਿਨ ਸ਼੍ਰੋਮਣੀ ਕਮੇਟੀ ਨੇ ਪ੍ਰਵਾਨ ਨਾ ਕੀਤਾ। ਤੇ ਇੱਕ ਪਾਸੇ ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਈ ਆ, ਉਹਨੇ ਖਰੜਾ ਬਣਾ ਕੇ ਦਿੱਤਾ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਰਿਜੈਕਟ ਕਰਤਾ। ਇਹਦਾ ਮਤਲਬ ਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਜੋ ਪ੍ਰਭਾਵ ਸੀ ਬਾਹਰਲੀ ਜਥੇਬੰਦੀਆਂ ਦਾ, ਅੰਗਰੇਜ਼ ਸਰਕਾਰ ਦਾ ਕਹਿ ਲਓ ਜਾਂ ਬ੍ਰਾਹਮਣਵਾਦੀ ਜਥੇਬੰਦੀ ਦਾ, ਜਿਹੜੀ ਉਸ ਵੇਲੇ ਹੋਂਦ ਵਿੱਚ ਆ ਚੁੱਕੀ ਸੀ, ਜਿਹਨੂੰ ਅੱਜ ਕੱਲ੍ਹ RSS ਕਿਹਾ ਜਾਂਦਾ, ਇਹ ਸੰਨ 1925 ਵਿੱਚ ਬਣ ਗਈ ਸੀ। ਸੋ ਇਸ ਖਰੜੇ ਦੀ ਰੂਪਰੇਖਾ ਕੀ ਸੀ, ਇਹ ਤਾਂ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਹੀ ਦੱਸ ਸਕਦਾ ਹੈ ਕਿ ਜਿਹੜਾ ਪਹਿਲਾ ਖਰੜਾ ਸੀ ਉਹਦੇ ਵਿੱਚ ਕੀ ਕੀ ਲਿਖਿਆ ਸੀ। ਪਰ ਇਸ ਰੂਪਰੇਖਾ ਤੋਂ ਪਤਾ ਲੱਗ ਸਕਦਾ ਹੈ ਕਿ ਬਾਅਦ ਵਿੱਚ ਕੀ ਕੀ ਤਬਦੀਲੀਆਂ ਕੀਤੀਆਂ ਗਈਆਂ। ਇਹ ਤਾਂ ਸਪਸ਼ਟ ਹੈ ਕਿ ਪੰਥ, ਜਾਣੀ 14 ਮੈਂਬਰੀ ਸਬ ਕਮੇਟੀ ਜਿਹਨੂੰ ਪੰਥ ਕਿਹਾ ਜਾਂਦਾ, ਉਹਦਾ ਬਣਾਇਆ ਖਰੜਾ ਸ਼੍ਰੋਮਣੀ ਕਮੇਟੀ ਨੇ ਰੱਦ ਕਰ ਦਿੱਤਾ। ਅੱਗੇ ਚੱਲਦੇ ਹਾਂ, ਕੱਕਾ ਭਾਗ ਵਿੱਚ ਖਰੜਾ ਇੱਕ ਹੋਰ ਨਵੀਂ ਕਮੇਟੀ ਦੇ ਹਵਾਲੇ ਸੌਂਪਿਆ ਗਿਆ। ਹੁਣ ਸ਼੍ਰੋਮਣੀ ਕਮੇਟੀ ਨੂੰ ਯਕੀਨ ਨਹੀਂ ਰਿਹਾ, ਜਿਹੜੀ ਇਹਨੇ ਕਮੇਟੀ ਆਪ ਬਣਾਈ ਸੀ ਖਰੜਾ ਤਿਆਰ ਕਰਨ ਲਈ, ਉਹ 'ਤੇ ਯਕੀਨ ਨਹੀਂ ਰਿਹਾ। ਹੁਣ ਸ਼੍ਰੋਮਣੀ ਕਮੇਟੀ ਤੇ ਜਿਹੜਾ ਪ੍ਰਭਾਵ ਸੀ ਬ੍ਰਾਹਮਣਵਾਦੀ ਜਥੇਬੰਦੀ ਦਾ ਅਤੇ ਅੰਗਰੇਜ਼ਾਂ ਦੇ ਜਿਹੜੇ 36 ਮੈਂਬਰ ਲਏ ਹੋਏ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਮੈਂਬਰ ਮੌਜੂਦ ਹੋਣਗੇ ਉੱਥੇ। ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਜੋ ਕਰਾਉਣਾ ਚਾਹਿਆ ਸੀ, ਉਹ ਸ਼੍ਰੋਮਣੀ ਕਮੇਟੀ ਨੇ ਉਹ ਕਰਨ ਲਈ, ਜਿਹੜੀ ਮਨਮਤਾਂ ਵਿੱਚ ਐਡ ਕਰਨ ਲਈ, ਇਹ ਸ਼੍ਰੋਮਣੀ ਕਮੇਟੀ ਨੇ ਇਹ ਖਰੜਾ ਕਿਸੇ ਹੋਰ ਕਮੇਟੀ ਦੇ ਹਵਾਲੇ ਕੀਤਾ। 8 ਮਈ 1932 ਨੂੰ ਲਗਭਗ 3 ਮਹੀਨੇ ਪਿੱਛੋਂ ਖਰੜੇ ਨੂੰ ਇੱਕ ਹੋਰ ਕਮੇਟੀ ਦੇ ਹਵਾਲੇ ਕੀਤਾ ਗਿਆ, ਜਿਸ ਵਿੱਚ ਪਹਿਲੀ ਬਣਾਈ ਸਬ ਕਮੇਟੀ ਦੀ ਨਿਰਾਦਰੀ ਕੀਤੀ ਗਈ।
ਜਾਂ ਕਹਿ ਲਓ ਕਿ ਸ਼੍ਰੋਮਣੀ ਕਮੇਟੀ ਨੇ ਆਪ ਹੀ ਆਪਣੇ ਬਣਾਏ ਅਖੌਤੀ ਪੰਥ ਨੂੰ ਰੱਦ ਕਰ ਦਿੱਤਾ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਹੀ ਇਹ ਨਵੀਂ ਕਮੇਟੀ ਬਣਾਈ ਸੀ। ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੋਇਆ ਹੈ, ਆਹ ਦੇਖੋ, ਇਸ ਤੋਂ ਉਪਰੰਤ ਸ਼੍ਰੋਮਣੀ ਕਮੇਟੀ ਦੀ ਆਗਿਆ ਅਨੁਸਾਰ 8 ਮਈ 1932 ਨੂੰ ਖਰੜੇ ਉੱਤੇ ਇੱਕ ਵਾਰੀ ਹੋਰ ਵਿਚਾਰ ਕੀਤੀ ਗਈ। ਹੇਠ ਲਿਖੇ ਸੱਜਣ ਹਾਜ਼ਰ ਸਨ: ਜਥੇਦਾਰ ਤੇਜਾ ਸਿੰਘ, ਸੰਤ ਤੇਜਾ ਸਿੰਘ ਜੀ, ਗ੍ਰੰਥੀ ਨਨਕਾਣਾ ਸਾਹਿਬ, ਗਿਆਨੀ ਗੁਰਮੁਖ ਸਿੰਘ ਮੁਸਾਫਰ, ਗਿਆਨੀ ਨਾਹਰ ਸਿੰਘ, ਸਰਦਾਰ ਬਰਸਾਵਾ ਸਿੰਘ, ਸਕੱਤਰ ਸ਼੍ਰੋਮਣੀ ਕਮੇਟੀ। ਦੇਖਿਆ, ਆ ਗਿਆ ਨਾ ਉੱਥੇ। ਤੇ ਬਰਸਾਵਾ ਸਿੰਘ ਪਹਿਲਾਂ ਵੀ ਭਾਗ ਲੈਂਦਾ ਰਿਹਾ ਧੱਕੇ ਨਾਲ ਜਾ ਕੇ ਬਿਨਾਂ ਮੈਂਬਰ ਬਣੇ ਤੋਂ ਹੀ, ਤੇ ਹੁਣ ਨਵੀਂ ਕਮੇਟੀ ਜਿਹੜੀ ਬਣੀ ਉਹਦੇ ਵਿੱਚ ਫਿਰ ਬਰਸਾਵਾ ਸਿੰਘ ਆ ਗਿਆ ਸਕੱਤਰ ਸ਼੍ਰੋਮਣੀ ਕਮੇਟੀ, ਕਿਉਂਕਿ ਇਹਨਾਂ ਨੇ ਜਿਹੜਾ ਮਨਮਤ ਐਡ ਕਰਨੀਆਂ ਸਨ, ਕੁਛ ਕਰਨਾ ਸੀ, ਰੱਦੋ ਬਦਲ ਕਰਨੀ ਸੀ, ਇਹ ਤਾਂ ਹੀ ਐਡ ਹੋਇਆ। ਭਾਈ ਕਰਤਾਰ ਸਿੰਘ ਜੀ ਝੱਬਰ, ਸਰਦਾਰ ਬਰਿਆਮ ਸਿੰਘ ਜੀ ਗਰਮੂਲਾ, ਮੈਂਬਰ ਇੰਚਾਰਜ ਨਨਕਾਣਾ ਸਾਹਿਬ, ਭਾਈ ਪ੍ਰਤਾਪ ਸਿੰਘ ਜੀ ਪੁਸਤਕਾਂ ਵਾਲੇ ਆ ਗਏ, ਸਰਦਾਰ ਲਾਲ ਸਿੰਘ ਸ਼੍ਰੋਮਣੀ ਕਮੇਟੀ ਦਾ ਆ ਗਿਆ, ਜਥੇਦਾਰ ਮੋਹਨ ਸਿੰਘ ਜੀ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਾਮਲ ਹੋ ਗਏ। ਲਓ ਜੀ, ਇਹ ਬਣ ਗਈ ਨਵੀਂ ਕਮੇਟੀ। ਹੁਣ ਨਵੀਂ ਕਮੇਟੀ ਦੋ, ਇਹ ਜਿਹੜੀ ਨਵੀਂ ਕਮੇਟੀ ਬਣੀ ਸੀ, ਦੋ ਮੈਂਬਰ ਸਿਰਫ ਸਬ ਕਮੇਟੀ ਦੇ ਅਤੇ ਅੱਠ ਮੈਂਬਰ ਇਹਦੇ ਵਿੱਚ ਨਵੇਂ। ਸੋ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਪਰੋਕਤ ਬੁਲਾਏ ਗਏ ਅਤੇ ਸ਼ਾਮਲ ਹੋਏ 10 ਸੱਜਣਾਂ ਵਿੱਚ 25 ਮੈਂਬਰੀ ਸਬ ਕਮੇਟੀ ਦੇ ਕੇਵਲ ਦੋ ਹੀ ਮੈਂਬਰ ਲੈ ਲਏ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਨੇ ਆਪਣੀ ਪਹਿਲੀ ਬਣਾਈ ਕਮੇਟੀ ਨੂੰ ਇੱਕ ਤਰ੍ਹਾਂ ਰਿਜੈਕਟ ਹੀ ਕਰ ਦਿੱਤਾ, ਪਾਸੇ ਕਰ ਦਿੱਤਾ। ਦੋ ਮੈਂਬਰ ਲੈ ਲਏ ਜਿਹੜੇ ਸ਼੍ਰੋਮਣੀ ਕਮੇਟੀ ਦੀ ਗੱਲ ਮੰਨਣ ਵਾਲੇ ਸਨ। ਜਦੋਂ ਕਿ ਸਬ ਕਮੇਟੀ ਦਾ ਕਨਵੀਨਰ ਪ੍ਰਿੰਸੀਪਲ ਤੇਜਾ ਸਿੰਘ ਇਹਦੇ ਵਿੱਚ ਵੀ ਸ਼ਾਮਲ ਨਹੀਂ ਕੀਤਾ, ਇਹਨੂੰ ਵੀ ਬਾਹਰ ਕੱਢਤਾ ਗਿਆ, ਕਨਵੀਨਰ ਨੂੰ ਵੀ ਬਾਹਰ ਕੱਢਤਾ ਗਿਆ ਨਵੀਂ ਕਮੇਟੀ 'ਚ। ਪਰ ਸਬ ਕਮੇਟੀ ਤੋਂ ਬਾਹਰੋਂ ਆਏ ਅੱਠ ਮੈਂਬਰਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਸਕੱਤਰ ਬਸਾਵਾ ਸਿੰਘ ਸਮੇਤ ਦੋ ਮੈਂਬਰ ਸਨ। ਸ਼੍ਰੋਮਣੀ ਕਮੇਟੀ ਨੇ ਆਪਣੇ ਦੋ ਮੈਂਬਰ ਹੋਰ ਪਾ ਦਿੱਤੇ ਵਿੱਚ, ਪ੍ਰਭਾਵ ਪਾਉਣ ਲਈ ਪਾਏ ਆ, ਜਾਣੀ ਬਾਹਰੀ ਤਾਕਤਾਂ ਦਾ ਪ੍ਰਭਾਵ ਜਿਹੜਾ ਆ ਉਹਨੂੰ ਕਬੂਲਣ ਵਾਸਤੇ ਤੇ ਵਿੱਚ ਖਰੜੇ ਵਿੱਚ ਦਰਜ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ। ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਵਿਚਾਰ ਲਈ ਸ਼ਾਮਲ ਕਰਨ ਤੋਂ ਇਹ ਸੰਭਾਵਨਾ ਪ੍ਰਗਟ ਹੁੰਦੀ ਹੈ ਕਿ ਸ਼੍ਰੋਮਣੀ ਕਮੇਟੀ ਆਪਣੇ ਵੱਲੋਂ ਜਾਂ ਕਿਸੇ ਸ਼ਕਤੀਸ਼ਾਲੀ ਵਿਅਕਤੀ ਜਾਂ ਵਿਪਰਵਾਦੀ ਸੰਸਥਾ ਦੇ ਪ੍ਰਭਾਵ ਅਧੀਨ ਖਰੜੇ ਵਿੱਚ ਕੁਝ ਤਬਦੀਲੀਆਂ ਚਾਹੁੰਦੀ ਸੀ, ਜਿਸ ਵਿੱਚ ਉਹ ਸਫਲ ਵੀ ਹੋ ਗਈ। ਚੁਣੀ ਹੋਈ ਸਬ ਕਮੇਟੀ ਨੂੰ ਤਾਂ ਇਸ ਵਾਰੀ ਜਿਵੇਂ ਖੂੰਜੇ ਹੀ ਲਾ ਦਿੱਤਾ ਗਿਆ ਹੋਵੇ, ਜਿਹੜੀ ਪਹਿਲੀ ਚੁਣੀ ਗਈ ਕਮੇਟੀ ਸੀ। ਜਾਪਦਾ ਹੈ ਕਿ ਇਸ ਸਮੇਂ ਕੁਝ ਵਿਪਰਵਾਦੀ ਜਾਂ ਸਨਾਤਨੀ ਸਿੱਖ ਵਿਰੋਧੀ ਅੰਸ਼ ਖਰੜੇ ਵਿੱਚ ਸ਼ਾਮਲ ਹੋ ਗਏ, ਪਰ ਪੁਰਾਤਨ ਰਿਕਾਰਡ ਹੀ ਦੱਸ ਸਕਦਾ ਹੈ ਕਿ ਕੀ ਕੀ ਹੋਇਆ। ਅੱਗੇ ਖਰੜਾ ਦੂਜੀ ਬਣਾਈ ਨਵੀਂ ਕਮੇਟੀ ਦੇ ਹਵਾਲੇ। ਹੁਣ ਇਹ ਖਰੜਾ ਜਿਹੜਾ ਹੁਣ ਗਾਂਹ ਇੱਕ ਹੋਰ ਕਮੇਟੀ ਨੂੰ ਸੌਂਪਿਆ ਗਿਆ। 8 ਮਈ 1932 ਨੂੰ ਖਰੜੇ ਵਿੱਚ ਕੀਤੀਆਂ ਤਬਦੀਲੀਆਂ ਤੋਂ ਕਰੀਬ 4 ਮਹੀਨੇ ਬਾਅਦ, ਯਾਨੀ 26 ਸਤੰਬਰ 1932 ਨੂੰ ਕਈ ਸੱਜਣਾਂ, ਇਹਨਾਂ ਸੱਜਣਾਂ ਦੇ ਨਾਂ ਇੱਥੇ ਉਪਲਬਧ ਨਹੀਂ ਕਰਵਾਏ ਗਏ ਵੀ ਕਿਹੜੇ ਸੱਜਣ ਸਨ, ਉਹਨਾਂ ਨੇ ਕਿਹਾ ਕਿ ਖਰੜੇ ਵਿੱਚ ਹੋਰ ਤਬਦੀਲੀਆਂ ਕਰਨ ਲਈ ਜ਼ੋਰ ਦੇਣਾ ਚਾਹੀਦਾ ਹੈ। ਤੇ ਇਹ ਕੌਣ ਸਨ ਮੈਂਬਰ, ਇਹਦੇ ਬਾਰੇ ਕੋਈ ਇੱਥੇ ਖਰੜੇ ਵਿੱਚ ਕੋਈ ਲਿਖਿਆ ਨਹੀਂ ਗਿਆ ਕਿਹੜੇ ਮੈਂਬਰ ਸਨ। ਸੋ 26 ਸਤੰਬਰ 1932 ਨੂੰ ਕਈ ਸੱਜਣਾਂ ਦੇ ਕਹਿਣ ਤੇ ਇਹ ਸ਼੍ਰੋਮਣੀ ਕਮੇਟੀ ਆਪਸੀ ਜਾਂ ਵਿਪਰਵਾਦੀ ਸੋਚ ਵਾਲੇ ਪ੍ਰਭਾਵਸ਼ਾਲੀ ਵਿਅਕਤੀ ਸਨ ਜਾਂ ਸਿੱਖੀ ਸੋਚ ਦੇ, ਜਾਂ ਪਹਿਲਾਂ ਹੋਏ ਤਬਦੀਲੀਆਂ ਕਰਾਉਣ ਵਾਲੇ ਉਹੀ ਸੱਜਣ ਜੋ ਹੋਰ ਤਬਦੀਲੀਆਂ ਕਰਾਉਣ ਦੇ ਉਤਸੁਕ ਸਨ, ਕੁਝ ਪਤਾ ਨਹੀਂ। ਸ਼੍ਰੋਮਣੀ ਕਮੇਟੀ ਨੇ ਇਸ ਦਬਾਅ ਅਧੀਨ ਅਗਾਂਹ ਹੋਰ ਤਬਦੀਲੀਆਂ ਕਰਨ ਲਈ ਖਰੜਾ ਸਬ ਕਮੇਟੀ ਦੇ ਸਪੁਰਦ ਕਰ ਦਿੱਤਾ। ਦੇ ਜ਼ੋਰ ਦੇਣ ਤੇ ਕੁਝ ਹੋਰ ਤਬਦੀਲੀਆਂ ਕਰਨ ਦੇ ਮੁੜ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਭਾਗ ਲੈਣ ਵਾਲੇ ਇਹ ਮੈਂਬਰ ਸਨ, ਜਾਣੀ ਹੋਰ ਤਬਦੀਲੀਆਂ ਕਰਨ ਵਾਸਤੇ ਦੂਜੀ ਕਮੇਟੀ ਬਣਾਉਣ ਤੋਂ ਬਾਅਦ ਵੀ ਹੋਰ ਤਬਦੀਲੀਆਂ ਕਰਨ ਵਾਸਤੇ ਇਹ ਕਮੇਟੀ ਇੱਕ ਹੋਰ ਬਣ ਗਈ। ਗਿਆਨੀ ਸ਼ੇਰ ਸਿੰਘ, ਗਿਆਨੀ ਠਾਕੁਰ ਸਿੰਘ, ਗਿਆਨੀ ਅਮੀਰ ਸਿੰਘ, ਭਾਈ ਲਾਭ ਸਿੰਘ, ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਗਿਆਨੀ ਗੁਰਮੁਖ ਸਿੰਘ ਮੁਸਾਫਰ, ਭਾਈ ਜੋਗਿੰਦਰ ਸਿੰਘ ਮੀਤ ਸਕੱਤਰ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਜਥੇਦਾਰ ਤੇਜਾ ਸਿੰਘ, ਗਿਆਨੀ ਨਾਹਰ ਸਿੰਘ ਅਤੇ ਕਨਵੀਨਰ ਪ੍ਰੋਫੈਸਰ ਤੇਜਾ ਸਿੰਘ। ਇਹਨਾਂ ਨੂੰ ਕਿਹਾ ਗਿਆ, ਜ਼ਰੂਰ ਕਿਹਾ ਹੋਵੇਗਾ ਵੀ ਆਹ ਜਿਹੜੀਆਂ ਤਬਦੀਲੀਆਂ ਜਿਹੜੀਆਂ ਇਹਨੂੰ ਵਿੱਚ ਐਡ ਕਰੋ। ਨੋਟ: ਉਪਰੋਕਤ 9 ਮੈਂਬਰਾਂ ਵਿੱਚ 25 ਮੈਂਬਰੀ ਸਬ ਕਮੇਟੀ ਦੇ ਕੇਵਲ 7 ਮੈਂਬਰ ਹੀ ਸ਼ਾਮਲ ਹੋਏ, ਭਾਵ 18 ਮੈਂਬਰ ਗੈਰ ਹਾਜ਼ਰ ਸਨ। 11 ਤਾਂ ਪਹਿਲਾਂ ਹੀ ਗੈਰ ਹਾਜ਼ਰ ਹੋ ਚੁੱਕੇ ਸਨ, ਬਾਈਕਾਟ ਕਰ ਚੁੱਕੇ ਸਨ। ਤੋ ਖਰੜੇ ਵਿੱਚ ਲੋੜ ਅਨੁਸਾਰ ਤਬਦੀਲੀਆਂ ਕਰ ਦਿੱਤੀਆਂ ਗਈਆਂ। ਸ਼੍ਰੋਮਣੀ ਕਮੇਟੀ ਦੇ ਕਹਿਣ ਅਨੁਸਾਰ ਇੱਥੇ ਤਬਦੀਲੀਆਂ ਹੋਰ ਹੋ ਗਈਆਂ। ਹੁਣ ਤੱਕ ਖਰੜੇ ਵਿੱਚ ਪਾਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰਲੀਆਂ ਰਚਨਾਵਾਂ ਵਿੱਚੋਂ ਜਾਪ, ਚੌਪਈ ਪੂਰੀ ਨਹੀਂ, ਕੇਵਲ ਚੋਣਵੇਂ 25 ਬੰਦ ਪਾਏ ਗਏ। ਇਹਨਾਂ ਦੇ ਅੰਕ ਤੋੜ ਕੇ, ਦਸ਼ਮ ਗ੍ਰੰਥ ਵਿੱਚ ਲਿਖੇ ਅੰਕ ਤੋੜ ਕੇ ਸ਼੍ਰੋਮਣੀ ਕਮੇਟੀ ਨੇ 1 ਤੋਂ 25 ਬਣਾ ਤੇ, ਉੱਥੇ ਅੰਕਾਂ ਦੀ ਗਿਣਤੀ ਹੋਰ ਹੈ। ਸਵਈਏ ਅਤੇ ਅਰਦਾਸ ਵਿੱਚ ਪ੍ਰਥਮ ਭਗਉਤੀ ਵਾਲੀ ਪੌੜੀ ਨਿਤਨੇਮ ਅਤੇ ਪਾਹੁਲ ਦੀਆਂ ਸੱਚੀਆਂ ਬਾਣੀਆਂ ਨਾਲ ਰਲਾਈਆਂ ਜਾ ਚੁੱਕੀਆਂ ਸਨ, ਹੁਣ ਤੱਕ ਜਿਹੜੀਆਂ ਮੀਟਿੰਗਾਂ ਹੋ ਚੁੱਕੀਆਂ। ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਦੇ ਬਰਾਬਰ ਸੰਨ 1897 ਵਿੱਚ ਛਾਪ ਕੇ ਬਣਾਏ ਗੁਰੂ ਦੇ ਇੱਕ ਸ਼ਰੀਕ ਅਖੌਤੀ ਦਸ਼ਮ ਗ੍ਰੰਥ ਦੀਆਂ ਰਚਨਾਵਾਂ, ਗੁਰੂ ਜੀ ਵੱਲੋਂ ਅਪਰਵਾਨਿਤ ਰਚਨਾਵਾਂ ਨੂੰ ਵੀ ਖਰੜੇ ਵਿੱਚ ਮਾਨਤਾ ਦਿੱਤੀ ਜਾ ਚੁੱਕੀ ਸੀ। ਬ੍ਰਾਹਮਣਵਾਦ ਸਿੱਖਾਂ ਨੂੰ ਆਪਸ ਵਿੱਚ ਲੜ ਮਰਨ ਦੇ ਰਾਸਤੇ ਤੋਰਨ ਲਈ ਧੁਰੰਧਰ ਸਿੱਖ ਵਿਦਵਾਨਾਂ ਦੇ ਅੱਖੀਂ ਘੱਟਾ ਪਾ ਕੇ ਪੂਰੀ ਤਰ੍ਹਾਂ ਸਫਲ ਹੋ ਚੁੱਕਾ ਸੀ। ਗੱਗਾ ਭਾਗ, ਹੁਣ ਜਿਹੜਾ ਖਰੜਾ ਬਣ ਗਿਆ ਇਸ ਤਰ੍ਹਾਂ ਦਾ, ਇਹਨੂੰ ਪ੍ਰਵਾਨਗੀ ਮਿਲ ਗਈ। ਖਰੜਾ ਰੋਂਦਾ ਰਿਹਾ ਵੀ ਮੈਨੂੰ ਤੁਸੀਂ ਮਾਰੋ ਕੁੱਟੋ ਨਾ, ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਰੱਖੋ, ਗੁਰੂ ਗ੍ਰੰਥ ਸਾਹਿਬ ਦੀਆਂ ਰਚਨਾਵਾਂ ਜਿਹੜੀਆਂ ਆ ਮੈਂ ਇਹਨਾਂ ਦੇ ਲਾਗੇ ਰਹਿਣਾ ਚਾਹੁੰਦਾ, ਪਰ ਇਹਨਾਂ ਨੇ ਮਾਰ ਕੁੱਟ ਆਪਣੀ ਜਾਰੀ ਰੱਖੀ ਤੇ ਖਰੜਾ ਜਿਹੜਾ ਹੈ ਉਹ ਇਸ ਤਰ੍ਹਾਂ ਹੀ ਸੱਟਾਂ ਸਹਿੰਦਾ ਗਿਆ। ਲਓ ਜੀ, 1 ਅਕਤੂਬਰ 1932 ਆ ਗਿਆ। ਦੋ ਵਾਰ ਕੀਤੀਆਂ ਤਬਦੀਲੀਆਂ ਸਮੇਤ ਸਿੱਖ ਰਹਿਤ ਮਰਯਾਦਾ ਬਣਾਇਆ ਖਰੜਾ ਪ੍ਰੋਫੈਸਰ ਤੇਜਾ ਸਿੰਘ ਕਨਵੀਨਰ ਵੱਲੋਂ ਆਪਣੇ ਹਸਤਾਖਰਾਂ ਨਾਲ ਮੁੜ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤਾ ਗਿਆ। ਲਗਭਗ 4 ਸਾਲ ਖਰੜੇ ਵਿੱਚ ਹੋਰ ਤਬਦੀਲੀਆਂ ਹੁੰਦੀਆਂ ਰਹੀਆਂ, ਕਿਉਂਕਿ ਬਾਹਰੋਂ ਆਏ ਸੁਝਾਵਾਂ ਵਿੱਚੋਂ ਕੁਝ ਨੂੰ ਤਾਂ ਜ਼ਰੂਰ ਮੰਨ ਲਿਆ ਹੋਵੇਗਾ। ਸੰਨ 1936 ਵਿੱਚ ਪ੍ਰਵਾਨਗੀ ਦੇਣ ਵਾਲੀਆਂ ਸੰਸਥਾਵਾਂ ਦੇ ਨਾਂ ਉੱਪਰ ਆ ਚੁੱਕੇ ਹਨ। ਖਰੜਾ ਹੁਣ ਪ੍ਰਵਾਨਿਤ ਮਰਯਾਦਾ ਦਾ ਕਿਤਾਬਚਾ ਬਣ ਚੁੱਕਾ ਸੀ 1936 ਦੇ ਵਿੱਚ।
ਯਾਨੀ 31 ਤੋਂ ਸ਼ੁਰੂ ਹੋ ਕੇ 36 ਆ ਗਿਆ, 36 ਵਿੱਚ ਇਹਨੂੰ ਇੱਕ ਤਰ੍ਹਾਂ ਮੁਕੰਮਲ ਕਰ ਦਿੱਤਾ ਗਿਆ। ਘੱਗਾ ਭਾਗ, 9 ਸਾਲਾਂ ਪਿੱਛੋਂ ਬਣ ਚੁੱਕੀ ਮਰਯਾਦਾ ਵਿੱਚ, ਜਿਹੜੀ ਮਰਯਾਦਾ ਬਣਾ ਤੀ 36 ਵਿੱਚ ਇਹਨਾਂ ਨੇ, ਇਹਦੇ ਵਿੱਚ ਫਿਰ 9 ਸਾਲਾਂ ਬਾਅਦ ਮੁੜ ਤਬਦੀਲੀਆਂ ਕੀਤੀਆਂ, ਇੱਕ ਹੋਰ ਤੀਜੀ ਨਵੀਂ ਕਮੇਟੀ ਬਣ ਗਈ। ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਬ੍ਰਾਹਮਣਵਾਦੀ ਜਥੇਬੰਦੀਆਂ ਜਾਂ ਅੰਗਰੇਜ਼ ਸਰਕਾਰ ਵੱਲੋਂ ਜੋ ਟੀਕੇ ਲਾਉਣੇ ਸਨ, ਸਿੱਖ ਕੌਮ ਨੂੰ ਦੁਫਾੜ ਕਰਨਾ ਸੀ, ਸਿੱਖ ਕੌਮ 'ਚ ਫੁੱਟ ਪਾਉਣੀ ਸੀ, ਉਹ ਜਾਰੀ ਰਹੀ। 9 ਸਾਲਾਂ ਬਾਅਦ ਇਹ ਖਰੜੇ ਦੀ ਭੰਨ ਤੋੜ ਫੇਰ ਕੀਤੀ ਗਈ, ਜਿਹੜਾ ਇੱਕ ਇਹਨਾਂ ਨੇ ਪ੍ਰਵਾਨਿਕ ਡਾਕੂਮੈਂਟ ਵੀ ਬਣਾ ਲਿਆ ਸੀ, ਪਰ ਇਹਨੂੰ ਫੇਰ ਖਰੜੇ ਵਿੱਚ ਬਦਲ ਦਿੱਤਾ ਗਿਆ, ਇਹਨੂੰ ਫੇਰ ਭੰਨ ਤੋੜ ਕੀਤੀ ਗਈ। ਸੰਨ 1945 ਵਿੱਚ ਸ਼੍ਰੋਮਣੀ ਕਮੇਟੀ ਨੇ ਬਣੀ ਮਰਯਾਦਾ ਨੂੰ, ਜਿਹੜੀ ਪਹਿਲਾਂ 36 'ਚ ਬਣ ਚੁੱਕੀ ਸੀ, ਇੱਕ ਹੋਰ ਸਲਾਹਕਾਰ ਕਮੇਟੀ ਦੇ ਹਵਾਲੇ ਕਰ ਦਿੱਤਾ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜੋ ਦਬਾਅ ਸੀ ਉਹ ਅਜੇ ਪੂਰਾ ਨਹੀਂ ਸੀ ਹੋਇਆ। ਇਸ ਧਾਰਮਿਕ ਸਲਾਹਕਾਰ ਕਮੇਟੀ ਵਿੱਚ ਹੇਠ ਲਿਖੇ ਮੈਂਬਰ ਵੀ ਸ਼ਾਮਲ ਹੋਏ: ਜਥੇਦਾਰ ਮੋਹਨ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ, ਭਾਈ ਅਸ਼ਰ ਸਿੰਘ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਪ੍ਰੋਫੈਸਰ ਤੇਜਾ ਸਿੰਘ MA Khalsa college Amritsar convener, Sardar Ganga Singh principal Shri Sikh missionary college Amritsar, Giani Lal Singh MA Shri Sikh missionary college, professor Sher Singh MSc ਸਰਕਾਰੀ ਕਾਲਜ ਲੁਧਿਆਣਾ, ਬਾਬਾ ਪ੍ਰੇਮ ਸਿੰਘ ਹੋਤੀ ਇਤਿਹਾਸਕਾਰ ਅਤੇ ਗਿਆਨੀ ਬਾਦਲ ਸਿੰਘ ਇੰਚਾਰਜ ਸਿੱਖ ਮਿਸ਼ਨ ਹਾਪੜ। ਤੋਂ ਇੰਨੇ ਟੌਪ ਦੇ ਵਿਦਵਾਨ ਹੋਣ ਜਿਹੜੇ ਕਮੇਟੀਆਂ ਵਿੱਚ, ਫੇਰ ਵੀ ਜਿਹੜਾ ਹੈ ਉਹ ਖਰੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਾਹਰ ਚਲੇ ਜਾਵੇ, ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕੱਢਦਾ ਜਾਵੇ, ਇਹ ਬੜੀ ਹੈਰਾਨੀ ਦੀ ਗੱਲ ਸਾਹਮਣੇ ਆ ਰਹੀ ਹੈ। ਨੋਟ: ਸਬ ਕਮੇਟੀ ਦੇ ਕੇਵਲ 4 ਮੈਂਬਰ ਹੀ ਲਏ ਗਏ ਅਤੇ ਬਾਕੀ 4 ਮੈਂਬਰ ਫਿਰ ਨਵੇਂ ਪਾਏ ਗਏ। ਇਹ ਜਿਹੜੇ ਉੱਪਰ ਨਾਂ ਪੜ੍ਹੇ ਆ, ਇਹ 36 ਤੋਂ ਬਾਅਦ ਜਿਹੜਾ ਖਰੜਾ ਇਹਨੂੰ ਡਾਕੂਮੈਂਟ ਨੂੰ ਫਿਰ ਖੋਲ੍ਹ ਕੇ ਖਰੜਾ ਬਣਾ ਦਿੱਤਾ ਗਿਆ। ਇਹ ਵਿੱਚ ਤਬਦੀਲੀਆਂ ਕਰਨ ਵਾਸਤੇ ਜਿਹੜੇ ਮੈਂਬਰ ਪੜ੍ਹੇ ਆਪਾਂ, ਉਹਨਾਂ ਵਿੱਚ ਸਿਰਫ 4 ਮੈਂਬਰ ਜਿਹੜੀ ਆ ਉਹ ਪਹਿਲੀ ਸ਼੍ਰੋਮਣੀ ਕਮੇਟੀ ਸਬ ਕਮੇਟੀ ਦੇ ਆ ਤੇ ਬਾਕੀ 4 ਮੈਂਬਰ ਇਹਨਾਂ ਨੇ ਹੋਰ ਨਵੇਂ ਪਾ ਦਿੱਤੇ। ਤੇ ਨਵੇਂ ਮੈਂਬਰ ਕਿਹੜੇ ਪਾਏ? ਭਾਈ ਅਛਰ ਸਿੰਘ, ਗਿਆਨੀ ਲਾਲ ਸਿੰਘ, ਬਾਬਾ ਪ੍ਰੇਮ ਸਿੰਘ ਹੋਤੀ ਅਤੇ ਗਿਆਨੀ ਬਾਦਲ ਸਿੰਘ। ਇਹ 4 ਮੈਂਬਰ ਨਵੇਂ ਐਡ ਕਰਤੇ। ਜਾਣੀ ਸ਼੍ਰੋਮਣੀ ਕਮੇਟੀ ਨੂੰ ਇਹ ਯਕੀਨ ਹੀ ਨਹੀਂ ਰਿਹਾ ਕਿ ਜਿਹੜੀ ਉਹਨੇ ਸਬ ਕਮੇਟੀ ਬਣਾਈ ਆ ਵੀ ਇਹ ਠੀਕ ਕੰਮ ਕਰ ਰਹੀ ਹੈ, ਯਕੀਨ ਨਹੀਂ ਰਿਹਾ। ਤੇ ਭਾਂਤ ਭਾਂਤ ਦੇ ਮੈਂਬਰ ਬਦਲ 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 ਕੇ ਇਹ ਖਰੜਾ ਜਿਹੜਾ ਹੈ ਇਹਨੂੰ ਫਿਰ ਕੁੱਟ ਕੁਟਾਪਾ ਤੇ ਜਾਰੀ ਰਿਹਾ। ਤੇ ਹੁਣ ਆਹ ਬਹੁਤ ਸਾਰੇ ਪ੍ਰਚਾਰਕ ਵੀ ਤੇ ਸਾਰੀ ਕੌਮ ਇਹ ਕਰੀ ਜੀ ਪੰਥ ਦਾ ਬਣਾਇਆ, ਇਹ ਜੀ ਪੰਥ ਦਾ ਬਣਾਇਆ। ਇੱਥੇ ਕਿਹੜਾ ਪੰਥ ਆ ਗਿਆ? ਪੰਥ ਤਾਂ ਬਾਰ-ਬਾਰ ਬਦਲਿਆ ਗਿਆ, ਬਾਰ-ਬਾਰ ਬਦਲਿਆ ਗਿਆ ਕਮੇਟੀਆਂ ਬਣਾ ਬਣਾ ਕੇ। ਇਹ ਪੰਥ ਵੀ ਸ਼੍ਰੋਮਣੀ ਕਮੇਟੀ ਬਦਲਦੀ ਰਹੀ ਹੈ, ਤੇ ਕਿਹੜਾ ਪੰਥ ਇੱਥੇ ਰਹਿ ਗਿਆ? ਸੋ ਚੁਣੀ ਸਬ ਕਮੇਟੀ ਨੂੰ ਨਵੀਆਂ ਬਣਾਈਆਂ ਕਮੇਟੀਆਂ ਤੋਂ ਬਾਹਰ ਰੱਖ ਕੇ ਇਸ ਕਮੇਟੀ ਦੀ ਨਿਰਾਦਰੀ ਦੇ ਨਾਲ ਆਪ ਹੀ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਕਈ ਵਾਰ ਰੱਦ ਕੀਤਾ। ਗੰਗਾ ਭਾਗ, ਸੰਨ 1945 ਵਿੱਚ ਸੰਨ 1936 ਵਾਲੀ ਪ੍ਰਵਾਨਿਤ ਮਰਯਾਦਾ ਵਿੱਚ ਕੀ ਬਦਲਿਆ ਗਿਆ? ਕੁਝ ਤਬਦੀਲੀਆਂ ਇਹ ਕੀਤੀਆਂ ਗਈਆਂ। ਰਿਸਰਚ ਤੇ ਇਹ ਪਤਾ ਲੱਗਾ ਕਿ ਸੰਨ 1936 ਵਾਲੀ ਮਰਯਾਦਾ ਵਿੱਚ ਪਾਠ ਦਾ ਭੋਗ ਪਾਠ ਦੀ ਸੰਪੂਰਨਤਾ ਮੁੰਦਾਵਣੀ ਪੜ੍ਹ ਕੇ ਸੀ। ਸੰਨ 1945 ਵਿੱਚ ਰਾਗਮਾਲਾ ਨੂੰ ਵੀ ਜੋੜ ਦਿੱਤਾ ਗਿਆ ਅਤੇ ਇਸ ਨੂੰ ਪੜ੍ਹਨ ਜਾਂ ਨਾ ਪੜ੍ਹਨ ਦੀ ਖੁੱਲ੍ਹ ਵੀ ਦੇ ਦਿੱਤੀ ਗਈ ਵੀ ਚਾਹੇ ਪੜ੍ਹੋ ਚਾਹੇ ਨਾ ਪੜ੍ਹੋ। ਤੋ ਰਾਗਮਾਲਾ ਪ੍ਰਤੀ ਸਦਾ ਲਈ ਰੌਲਾ ਕਾਇਮ ਕਰਤਾ ਗਿਆ। ਇੱਕ ਇਹ ਸਿੱਖ ਕੌਮ ਵਾਸਤੇ ਲੜਾਈ ਦਾ ਕਾਰਨ ਬਣ ਗਿਆ ਵੀ ਰਾਗਮਾਲਾ ਲਿਖ ਦਿੱਤੀ ਤੇ ਇਹਨੂੰ ਚਾਹੇ ਪੜ੍ਹੋ ਚਾਹੇ ਨਾ ਪੜ੍ਹੋ, ਇਹ ਚੇਂਜ ਕਰਤੀ ਗਈ। ਨੰਬਰ 2, ਸੋਦਰ ਦੇ ਪਾਠ ਵਿੱਚ ਰਮਾਇਣ ਦੇ ਵਿੱਚੋਂ ਦਸਮ ਗ੍ਰੰਥ ਦੇ ਰਾਮਾ ਅਵਤਾਰ ਦੇ ਬੰਦ ਨੰਬਰ 863 ਅਤੇ 864 ਪੰਨਾ ਨੰਬਰ 642 ਤੋਂ ਇਹ ਦੋ ਕੱਚੀਆਂ ਰਚਨਾਵਾਂ ਹੋਰ ਪਾ ਦਿੱਤੀਆਂ ਗਈਆਂ ਸੋਦਰ ਦੇ ਪਾਠ ਵਿੱਚ। ਇਹ ਵਿਦਵਾਨਾਂ ਦੀ ਇਹ ਹਰਕਤ ਦੇਖ ਲਓ, ਐਡੇ ਚੋਟੀ ਦੇ ਵਿਦਵਾਨ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਮੁੜ ਮੁੜ ਜਾ ਰਹੇ ਆ। ਰਮਾਇਣ ਦੀਆਂ ਰਚਨਾਵਾਂ ਦੋ ਜਿਹੜੀਆਂ ਉਹ ਇਹ 'ਚ ਪਾ ਦਿੱਤੀਆਂ ਗਈਆਂ। ਨਾ ਹੀ ਕਦੀ ਪੜ੍ਹੀਆਂ ਹੋਣੀਆਂ, ਨਾ ਕਦੀ ਇਹਨਾਂ ਨੇ ਅਰਥ ਪੜ੍ਹੇ ਹੋਣੇ ਵੀ ਇਹ ਕਿੱਥੋਂ ਆਈਆਂ ਆ। ਬਸ ਉਹ ਧੱਕੇ ਨਾਲ ਜਿਹੜੀਆਂ ਜਥੇਬੰਦੀਆਂ ਇਹਨਾਂ 'ਤੇ ਪ੍ਰੈਸ਼ਰ ਪਾ ਰਹੀਆਂ ਹੋਣਗੀਆਂ ਵੀ ਆਹ ਵੀ ਪਾਓ, ਆਹ ਵੀ ਪਾਓ, ਤੇ ਇਹ ਰਚਨਾਵਾਂ ਜੋੜਦੇ ਗਏ। ਅੱਛਾ, ਇਸ ਤੋਂ ਬਿਨਾਂ ਦੋ ਹੋਰ ਰਚਨਾਵਾਂ ਪਾਏਂਗੇ ਜਬ ਤੇ ਤੁਮਰੇ ਵਾਲੀ ਅਤੇ ਸਗਲ ਦੁਆਰ ਕੋ ਛਾੜ ਕੇ, ਇਹ ਹੋਰ ਜੋੜ ਦਿੱਤੀਆਂ ਗਈਆਂ। ਸੰਨ 1945 ਦੀ ਗੱਲ ਹੈ, 36 'ਚ ਬਣਾ ਕੇ ਰੱਖ ਵੀ ਲਿਆ ਪਹਿਲਾਂ। ਇਹਦਾ ਮਤਲਬ ਕਿ ਜਥੇਬੰਦੀਆਂ ਫਿਰ ਮਗਰ ਲੱਗੀਆਂ ਰਹੀਆਂ ਸ਼੍ਰੋਮਣੀ ਕਮੇਟੀ ਦੇ ਵੀ ਇਹਦੇ ਵਿੱਚ ਆਹ ਵੀ ਚੀਜ਼ਾਂ ਐਡ ਕਰੋ, ਆਹ ਵੀ ਐਡ ਕਰੋ। ਤੇ 1945 ਵਿੱਚ ਨੇ 9 ਸਾਲ ਬਾਅਦ, ਪਹਿਲਾਂ 36 'ਚ ਪ੍ਰਵਾਨਗੀ ਦੇ ਦਿੱਤੀ, ਫਿਰ 9 ਸਾਲ ਬਾਅਦ ਇਹਨੂੰ ਫਿਰ ਖੋਲ੍ਹ ਕੇ ਇਹਦੇ ਵਿੱਚ ਕੁਝ ਹੋਰ ਐਡ ਕੀਤਾ ਗਿਆ, ਮਨਮਤੀ ਰਚਨਾਵਾਂ ਹੋਰ ਐਡ ਕੀਤੀਆਂ ਗਈਆਂ। ਤੋ ਸਿੱਖਾਂ ਨੂੰ ਰਮਾਇਣ ਦਾ ਪਾਠ ਵੀ ਨਿਤ ਪੜ੍ਹਨ ਵਿੱਚ ਲਾ ਦਿੱਤਾ ਗਿਆ। ਇਹ ਸੰਨ 1945 ਵਿੱਚ ਨਾ ਚੇਂਜ ਕਰਤੀ। ਨੰਬਰ 9, ਸਿੱਖ ਰਹਿਤ ਮਰਿਆਦਾ ਦੀਆਂ ਉੱਡ ਰਹੀਆਂ ਧੱਜੀਆਂ। ਹੁਣ ਤੱਕ ਇਸ ਬਣੀ ਮਰਿਆਦਾ ਤੋਂ ਸਭ ਡੇਰੇ ਬਾਗੀ ਹਨ, ਜੋ ਆਪਣੀ ਆਪਣੀ ਮਰਿਆਦਾ ਬਣਾ ਕੇ ਧਾਰਮਿਕ ਕਾਰਜ ਚਲਾ ਰਹੇ ਹਨ। ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ, ਤਖਤ ਪਟਨਾ ਅਤੇ ਗੁਰਦੁਆਰਾ ਤਖਤ ਸ਼੍ਰੀ ਹਜ਼ੂਰ ਸਾਹਿਬ ਵਿੱਚ ਮਰਿਆਦਾ ਤੋਂ ਬਾਗੀ ਹਨ। ਉਹ ਕੋਈ ਕਾਨੂੰਨ ਨਹੀਂ ਰਹਿ ਜਾਂਦਾ ਜਿਸ ਨੂੰ ਇੱਕਸਾਰ ਲਾਗੂ ਨਾ ਕੀਤਾ ਜਾ ਸਕਦਾ ਹੋਵੇ, ਉਹ ਕੋਈ ਕਾਨੂੰਨ ਨਹੀਂ ਹੁੰਦਾ। ਨਾਲੇ ਰਹਿਤ ਮਰਿਆਦਾ ਕਿਤਾਬ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਇਹ ਮਰਿਆਦਾ ਸਿੱਖਾਂ ਲਈ ਲਾਗੂ ਕੀਤੀ ਜਾਂਦੀ ਹੈ, ਕਿਤੇ ਨਹੀਂ ਲਿਖਿਆ। ਅਤੇ ਨਾ ਮੰਨਣ ਵਾਲੇ ਨੂੰ ਛੇਕਿਆ ਜਾਵੇਗਾ, ਇਹ ਵੀ ਨਹੀਂ ਕਿਤੇ ਲਿਖਿਆ। ਨੰਬਰ 10, ਮਰਿਆਦਾ ਵਾਲੇ ਰੌਲੇ ਦਾ ਸਥਾਈ ਹੱਲ ਕੀ ਹੈ? ਮੌਜੂਦਾ ਰੂਪ ਵਿੱਚ ਰਹਿਤ ਮਰਿਆਦਾ ਰਾਹੀਂ ਨਿਤਨੇਮ ਅਤੇ ਪਾਹੁਲ ਦੀਆਂ ਪਾਈਆਂ ਨਕਲੀ ਰਚਨਾਵਾਂ ਕੱਢੀਆਂ ਜਾਣ ਤਾਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਤੱਕ ਹੀ ਸੀਮਿਤ ਹੋਇਆ ਜਾ ਸਕੇ, ਕਿਉਂਕਿ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਅਰਦਾਸ ਵਿੱਚੋਂ ਦੁਰਗਾ ਕੀ ਵਾਰ ਦੀ ਪੌੜੀ ਪ੍ਰਥਮ ਭਗਉਤੀ ਵਾਲੀ ਕੱਢ ਕੇ ਕੇਵਲ ਦਸਾਂ ਪਾਤਸ਼ਾਹਾਂ ਦੇ ਨਾਂ ਹੀ ਪਾਏ ਜਾਣ। ਨੰਬਰ 11, ਸਿੱਖ ਰਹਿਤ ਸਿੱਖ ਕਿਸ ਧਿਰ ਵੱਲ ਮਰਯਾਦਾ ਵਿੱਚ ਤਬਦੀਲੀਆਂ ਸੋਧ ਲਈ ਵੇਖਣ, ਕਿਸ ਵੱਲ ਵੇਖਣ? ਨੰਬਰ ਕੀ ਸ਼੍ਰੋਮਣੀ ਕਮੇਟੀ ਵੱਲ ਵੇਖਣ? ਬਿਲਕੁਲ ਨਹੀਂ। ਇਸ ਦਾ ਕਾਰਨ ਹੈ ਕਿ ਸ਼੍ਰੋਮਣੀ ਕਮੇਟੀ ਦਾ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਉਕਤ ਦਸ਼ਮ ਗ੍ਰੰਥ ਨੂੰ ਰਹਿਤ ਮਰਿਆਦਾ ਦੀ ਕੀਰਤਨੀ ਮੱਦ ਵਿੱਚ ਤਬਦੀਲੀ ਕਰਕੇ ਸੋਧ ਦੇ ਕੇ ਮਾਨਤਾ ਦੇ ਚੁੱਕੀ ਹੈ ਪਹਿਲਾਂ ਹੀ। ਸੋ ਇਸ ਕਰਕੇ ਪਿਆਰਿਓ, ਇਹ ਨਾ ਸ਼੍ਰੋਮਣੀ ਕਮੇਟੀ ਬਦਲੇਗੀ, ਨਾ ਕੋਈ ਜਥੇਦਾਰ ਬਦਲੇਗਾ ਇਸ ਨੂੰ। ਇਹਨੂੰ ਬਦਲੇਗੀ ਤਾਂ ਸਿੱਖ ਸੰਗਤ ਬਦਲੇਗੀ, ਸਿੱਖ ਸੰਗਤ ਜਦੋਂ ਜਾਗਰੂਕ ਹੋ ਗਈ, ਪਤਾ ਲੱਗ ਗਿਆ ਉਹਨਾਂ ਨੂੰ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲਕਸ਼ਮਣ ਰੇਖਾ 'ਚੋਂ ਬਾਹਰ ਕੱਢਿਆ ਗਿਆ। ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਜੋ ਨਿਤਨੇਮ 'ਚ ਪੜ੍ਹ ਰਿਹਾ ਇਹ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਨਹੀਂ ਹੈ, ਬਹੁਤਿਆਂ ਨੂੰ ਇਹ ਵੀ ਨਹੀਂ ਪਤਾ। ਤੇ ਜਦੋਂ ਪਤਾ ਲੱਗ ਗਿਆ, ਸਾਰੇ ਸੁਚੇਤ ਹੋ ਗਏ ਤੇ ਸਿੱਖ ਸੰਗਤਾਂ ਆਪ ਹੀ ਗੁਰੂ ਗ੍ਰੰਥ ਸਾਹਿਬ ਦੇ ਵੱਲ ਮੁੜਨਗੀਆਂ। ਇਹ ਤਾਂ ਤਬਦੀਲੀ ਹੋਏਗੀ ਜਾਂ ਸ਼੍ਰੋਮਣੀ ਕਮੇਟੀ 'ਤੇ ਇੰਨਾ ਪ੍ਰੈਸ਼ਰ ਪਾਇਆ ਜਾਵੇ ਸਾਰੀ ਜਥੇਬੰਦੀਆਂ ਵੱਲੋਂ, ਸਾਰੀ ਸਿੱਖ ਕੌਮ ਵੱਲੋਂ, ਕਿ ਉਹ ਇਸ ਨੂੰ ਬਦਲਣ ਵਾਸਤੇ ਮਜਬੂਰ ਹੋ ਜਾਏ। ਤੋ ਪਿਆਰਿਓ, ਇਸ ਤਰ੍ਹਾਂ ਇਹ ਜਿਹੜਾ ਖਰੜਾ ਸੀ, ਇਹ ਕਿੱਦਾਂ ਇਸ ਨੇ 14 ਸਾਲ ਕੁੱਟ ਖਾਧੀ ਤੇ ਰੋ ਰੋ ਕੇ ਇਹਨੇ ਆਪਣਾ ਹਾਲ ਬਿਆਨ ਕੀਤਾ, ਕਿੱਦਾਂ ਕਮੇਟੀਆਂ ਬਦਲੀਆਂ ਗਈਆਂ ਵਾਰ-ਵਾਰ। ਸ਼੍ਰੋਮਣੀ ਕਮੇਟੀ ਨੂੰ ਕੋਈ ਯਕੀਨ ਨਹੀਂ ਰਿਹਾ ਕਿ ਇਹ ਜਿਹੜੀ ਕਮੇਟੀ ਪਹਿਲਾਂ ਬਣਾਈ ਆ ਵੀ ਉਹ ਸਹੀ ਆ, ਉਹਨੂੰ ਬਦਲਦੀ ਰਹੀ ਵਾਰ-ਵਾਰ ਕੇ। ਕਿਉਂ? ਕਿਉਂਕਿ ਜੋ ਪ੍ਰਭਾਵ ਜਥੇਬੰਦੀਆਂ ਦਾ, ਬ੍ਰਾਹਮਣੀ ਜਥੇਬੰਦੀਆਂ ਦਾ ਜਾਂ ਅੰਗਰੇਜ਼ ਸਰਕਾਰ ਦਾ ਇਹਨਾਂ 'ਤੇ ਪਿਆ ਹੋਇਆ ਸੀ, ਉਹਨੂੰ ਇਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਵਿੱਚ ਐਡ ਕਰਕੇ ਸਿੱਖਾਂ ਨੂੰ ਸਦਾ ਵਾਸਤੇ ਲੜਾ ਦਿੱਤਾ ਔਰ ਸਿੱਖ ਕੌਮ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਲਕਸ਼ਮਣ ਰੇਖਾ ਸੀ, ਉਸ ਨੂੰ ਪਾਰ ਲੰਘਾ ਦਿੱਤਾ। ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਸਮੂਹ ਦਰਸ਼ਕਾਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਤੋ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।